ਸੁਪਨੇ ਦੇ ਸ਼ੀਸ਼ੇ ਚੋਂ ਤੱਕੀ ਸੀ, ਉਹ ਤਸਵੀਰ ਤੇਰੀ ਨਹੀਂ ਸੀ।
ਵਾਹ ਜੀ ਵਾਹ।
ਜਿਹੜੀ ਮੈਂ ਸੁਪਨੇ ਦੇ ਸ਼ੀਸ਼ੇ ਚੋਂ ਤੱਕੀ ਸੀ, ਉਹ ਤਸਵੀਰ ਤੇਰੀ ਨਹੀਂ ਸੀ। ਤੂੰ ਰਾਜਾ ਸੀ ਕੁੱਲ ਲੁਕਾਈ ਦਾ, ਪਰ ਮੈਂ ਤੇਰੀ ਸ਼ਮਸ਼ੀਰ ਨਹੀਂ ਸੀ।
ਵਾਹ ਜੀ ਵਾਹ, ਬਹੁਤ ਖੂਬ।
ਹੱਥਾਂ ਤੇ ਭਾਵੇਂ ਖੂਬ ਲਕੀਰਾਂ ਸਨ, ਹੱਥਾਂ ਤੇ ਭਾਵੇਂ ਖੂਬ ਲਕੀਰਾਂ ਸਨ, ਪਰ ਤੇਰੇ ਨਾਂ ਦੀ ਤਕਦੀਰ ਨਹੀਂ ਸੀ। ਮੈਂ ਹਰ ਮਜ਼ਾਰ ਤੇ ਸਜਦਾ ਕੀਤਾ, ਮੈਂ ਹਰ ਮਜ਼ਾਰ ਤੇ ਸਜਦਾ ਕੀਤਾ, ਪਰ ਤੇਰੇ ਵਰਗਾ ਪੀਰ ਨਹੀਂ ਸੀ। ਮੇਰੀਆਂ ਜ਼ੁਲਫਾਂ ਦੇ ਛੱਲੇ ਬਣ ਬਣ ਜਾਵਣ।
ਵਾਹ ਜੀ ਵਾਹ।
ਮੇਰੀਆਂ ਜ਼ੁਲਫਾਂ ਦੇ ਛੱਲੇ ਬਣ ਬਣ ਜਾਵਣ, ਪਰ ਤੇਰੇ ਨਾਂ ਦੇ ਸੰਧੂਰ ਲਈ ਚੀਰ ਨਹੀਂ ਸੀ।
ਓਹੋ, ਮਾਈ ਗੌਡ। ਬਹੁਤ ਖੂਬ, ਬਹੁਤ ਵਧੀਆ।
ਤੂੰ ਤਾਂ ਸੋਹਣਿਆ ਸੋਹਣਾ ਸੁਨੱਖਾ ਰਾਂਝੇ ਵਰਗਾ।
ਵਾਹ ਜੀ ਵਾਹ।
ਤੂੰ ਤਾਂ ਸੋਹਣਿਆ ਸੋਹਣਾ ਸੁਨੱਖਾ ਰਾਂਝੇ ਵਰਗਾ, ਫਿਰ ਇੰਦਰ ਕਾਹਤੋਂ ਤੇਰੀ ਸੋਹਣੀ ਸੁਨੱਖੀ ਹੀਰ ਨਹੀਂ ਸੀ। ਓਹੋ। ਫਿਰ ਇੰਦਰ ਕਾਹਤੋਂ ਤੇਰੀ ਸੋਹਣੀ ਸੁਨੱਖੀ ਹੀਰ।
ਬਹੁਤ ਖੂਬ, ਬਹੁਤ ਖੂਬ।
ਆਪਣੇ ਲਈ ਆਪੇ ਮਾਰੋ।
ਇਹ ਆ ਕਿਹਦਾ? ਟਾਹਲੀ ਤੇ ਘੁੱਗੀਆਂ ਦਾ ਜੋੜਾ, ਉੱਚੀ ਟਾਹਲੀ ਤੇ ਘੁੱਗੀਆਂ ਦਾ ਜੋੜਾ, ਮਾਵਾਂ ਧੀਆਂ ਦਾ ਬੁਰਾ ਏ ਵਿਛੋੜਾ, ਰੱਬਾ ਕਿਤੇ ਮਿਲੀਏ, ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ, ਰੱਬਾ ਕਿਤੇ ਮਿਲੀਏ, ਕਿਤੇ ਮਿਲੀਏ ਤੇ ਮਿਲ ਮੇਰੀਏ ਮਾਏ।
ਸਾਰਿਆਂ ਨੂੰ ਸੀਗਾ ਤੁਸੀਂ ਆਉਣਾ ਆ।
ਤਾਂ ਪੈ ਗਈ ਏ ਵਸ ਪਰਾਏ, ਰੱਬਾ ਕਿਤੇ ਮਿਲੀਏ, ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ, ਰੱਬਾ ਕਿਤੇ ਮਿਲੀਏ। ਚਿੱਟੀ ਚਾਦਰ ਦੇ ਉੱਤੇ ਪਤਾਸੇ, ਚਿੱਟੀ ਚਾਦਰ ਦੇ ਉੱਤੇ ਪਤਾਸੇ, ਮਾਵਾਂ ਧੀਆਂ ਨੂੰ ਦੇਣ ਦਿਲਾਸੇ, ਰੱਬਾ ਕਿਤੇ ਮਿਲੀਏ, ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ, ਰੱਬਾ ਕਿਤੇ ਮਿਲੀਏ। ਚਿੱਟੀ ਚਾਦਰ ਦੇ ਪੱਲੇ ਕੋਈ ਮੋਛਾ, ਮਾਵਾਂ ਬਾਝ ਬੜਾ ਏ ਵਿਗੋਚਾ, ਰੱਬਾ ਕਿਤੇ ਮਿਲੀਏ, ਕਿਤੇ ਮਿਲੀਏ ਤੇ ਮਿਲ ਮੇਰੀਏ ਨੇ, ਧੀ ਤਾਂ ਪੈ ਗਈ ਏ ਵਸ ਬੇਗਾਨੇ, ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਦੁੱਖ ਸੁੱਖ ਫੋਲੀਏ, ਰੱਬਾ ਕਿਤੇ ਮਿਲੀਏ। ਚਿੱਟੀ ਚਾਦਰ ਦੇ ਪੱਲੇ ਪੰਜੀਰੀ, ਚਿੱਟੀ ਚਾਦਰ ਦੇ ਪੱਲੇ ਪੰਜੀਰੀ, ਮਾਵਾਂ ਧੀਆਂ ਦੀ ਗੂੜ੍ਹੀ ਸਕੀਰੀ, ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਮਿਲੇ ਮੰਮੇ, ਕਿਤੇ ਮਿਲੀਏ ਤੇ ਮਿਲੇ ਮਾਏ ਜੰਡ ਨੀ, ਮਾਪੇ ਮਿਲਦੇ ਤੇ ਪੈ ਜਾਂਦੀ ਠੰਡ, ਰੱਬਾ ਕਿਤੇ ਮਿਲੀਏ। ਕਿਤੇ ਮਿਲੀਏ ਤੇ ਮਿਲੇ ਮਾਏ ਮੇਰੀ। ਬਸ। ਚਲੋ, ਸਾਡੇ ਵੀਡੀਓ ਬਣਾਉਣ ਵਾਲੇ ਹੀ ਥੱਕ ਗਏ।
ਮੈਂ ਵਿਰਸੇ ਦਾ ਕਵੀ ਹਾਂ, ਮੈਂ ਵਿਰਸੇ ਦੇ ਸੰਬੰਧਿਤ ਕਵਿਤਾ ਲਿਖਦਾ ਵਾਂ। ਇਹ ਮੈਡਮਾਂ ਸਭ ਨੂੰ ਜ਼ਿਆਦਾ ਜਾਣਦੀਆਂ ਹੀ ਨੇ। ਸੋ ਮੇਰੀ ਕਵਿਤਾ ਜਿਹੜੀ ਤੀਆਂ ਦੇ ਉੱਪਰ ਲਿਖੀ ਸੀ, ਮੈਂ ਆਪ ਜੀ ਦੇ ਸਾਹਮਣੇ ਰੱਖਣ ਲੱਗਾ। ਪਿੰਡ ਮੇਰਾ ਖਨੌਰੀ ਪਾਤੜਾਂ ਦੇ ਕੋਲੇ ਆ, ਅਰਨੋਂ ਪਿੰਡ ਆ, ਕਾਫੀ ਦੂਰ ਪੈ ਜਾਂਦਾ। ਤੇ ਬਾਕੀ ਸ਼ੌਂਕ ਰੱਖਣ ਕਰਕੇ ਮੈਂ ਆਇਆ।
ਉਹਨਾਂ ਦੀ ਜ਼ਿਆਦਾ ਆਉਣੀ ਆਵਾਜ਼, ਤੁਹਾਡੀ ਘੱਟ ਆਉਣੀ।